ਹਾਂਜੀ ਦੋਸਤੋ, ਸਵਾਗਤ ਕਰਦਾ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਆ, ਆਪਾਂ ਮਾਘ ਦਾ ਮਹੀਨਾ ਸ਼ੁਰੂ ਹੋਇਆ, ਆਪਾਂ ਗੁਰਦੁਆਰਾ ਡੇਲੀ ਆਉਣੇ ਆਪਾਂ। ਤੇ ਲਗਭਗ 4 ਦੇ ਕਰੀਬ ਟਾਈਮ ਹੋ ਗਿਆ, 4:15 ਦੇ, ਹੁਣ ਆਪਾਂ ਗੁਰਦੁਆਰੇ ਆ ਗਏ ਸੀ। ਮੈਂ ਬਲੌਗ ਸ਼ੁਰੂ ਕਰ ਲਿਆ, ਮੈਂ ਚੱਲਦੇ ਅੱਜ ਮੱਥਾ ਟੇਕ, ਉਦੋਂ ਸੇਵਾ ਕਰਦੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ। ਅੱਜ ਤਰੀਕ ਹੋ ਗਈ ਆ 18 ਜਨਵਰੀ ਨੂੰ। ਅੱਜ ਫੇਰ ਕਹਿੰਦੇ ਜੀ ਸੇਵਾਦਾਰਾਂ ਵੱਲੋਂ ਪਨੀਰ ਵਾਲੇ ਪਕੌੜਿਆਂ ਦਾ ਲੰਗਰ ਆ। ਤੇ ਹੁਣ ਜਿਹੜੇ ਮੇਰੇ ਵੀਰ, ਜਿਵੇਂ ਕਿ ਮੈਂ ਹੋਰ ਮਹੀਨਿਆਂ 'ਚ ਸੁੱਤਾ ਪਿਆ ਰਹਿਣਾ, ਜਿਹੜੇ ਸੁੱਤੇ ਪਏ ਆ ਉਹਨਾਂ ਨੂੰ ਸਟੋਰੀਆਂ ਭੇਜ ਦਿਓ ਸਨੈਪਾਂ ਤਾਂ ਕਿ ਉਹ ਪਕੌੜੇ ਖਾਣ
ਆ ਜਾਣ।
ਦਿਖਾ ਮੁੰਡਿਆਂ ਨੂੰ, ਚੈੱਕ ਕਰਾ ਬਾਰੇ ਪਨੀਰ ਪਕੌੜੇ ਚੱਲੂ ਅੱਜ। ਓਏ ਓਏ, ਯਾਦ ਹੀ ਕੀਤਾ ਸੀ ਓਏ, ਯਾਦ ਹੀ ਹੁਣੀ ਹੁਣੀ ਯਾਦ ਹੀ ਕੀਤਾ ਸੀ। ਆਹ ਤੈਨੂੰ ਵੀਡੀਓ ਭੇਜਣ ਲੱਗੇ ਸੀ ਤੈਨੂੰ ਬਣਾ ਦੇ ਆ।
ਕਿਹੜਾ ਵੀਰ ਦਾ ਹੈ ਬੜਾ?
ਕਹਿੰਦੇ ਨਵੇਂ ਵਲੌਗ ਦੇ ਮਣੀ ਗਿੱਲ ਦਾ ਫੋਨ ਵੀ ਆ ਗਿਆ, ਟਰੱਕਾਂ ਵਾਲੇ ਯਾਰ ਕਿਉਂ। ਲਓ ਜੀ ਕਹਿੰਦੇ
ਹਾਂ, ਆਉਂਦੀ ਹੈ ਯਾਰ।
ਪੂਰੀ ਪੂਰੀ ਪਨੀਰ ਵਾਲੇ ਚੱਕ ਦੇ, ਉਹਦੇ ਹੱਥ 'ਚ ਆ ਗਿਆ। ਲਓ ਜੀ, ਮੁੰਡਾ ਕਹਿੰਦੇ ਅੱਜ ਨੀਂਦ ਚ ਰਾਤ ਕਿਉਂ ਤੇਲ ਕੱਢਿਆ ਟਰਾਂਸਫਾਰਮਰ ਦਾ।
ਤੇ ਨੀਂਦ 'ਚ ਹੀ ਫਿਰਦਾ ਇਹ ਤਾਂ।
ਉਹ ਕਰਦੇ ਆਸੂ ਨੂੰ, ਤੂੰ ਕਿ ਆਸੂ ਨੂੰ ਕਰਦੇ ਗਰਮ, ਤੂੰ ਕਿ ਆਸੂ ਕਰਦੇ ਤੱਤੇ ਪਕੌੜੇ ਪਨੀਰ ਵਾਲੇ। ਇੱਕ ਇੱਕ ਵੀ ਪਕੌੜਾ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ। ਕਹਿ ਦੇ ਉਹਨੂੰ, ਤੂੰ ਕਿ ਜਦੀ ਉਹ ਚੱਕ ਲੈਂਦਾ ਤੇਰਾ ਟਾਈਮ। ਉਹਨੂੰ ਕੌਲਰ ਨੂੰ ਕਿੱਥੋਂ ਦਾ ਇਹ ਛਾਪੇ ਨੂੰ ਜੋ ਕਿ ਜਾਂਦੇ ਨੂੰ ਕੈ ਸੂਏ ਪੈਂਦੇ ਆ, ਉਹ ਠੀਕ ਠਾਕ ਦੱਸ ਦੇ ਉਹਨੂੰ।
ਨਹੀਂ ਜੀ, ਪੂਰੀ ਹੋ ਗਈ ਕਿ ਨਹੀਂ ਹੈਗੇ? ਛਾਪੇ ਜਾਣ ਦੀ ਲੋੜ ਹੀ ਨਹੀਂ, ਆਪਣੇ ਹੈਗੇ ਆ ਬੰਦੇ।
ਉਹ
ਕਿਉਂ ਇੱਥੇ ਲੈ ਕੇ ਕਹਿੰਦਾ
ਆਸੂ ਬਦਮਾਸ਼ ਹੈ ਇਹ।
ਦੇਖ ਲਾ ਬਾਈ, ਹਲਵਾਈ ਨਾ ਭਜਾ ਲਓ ਬਾਈ ਬਣ ਕੇ।
ਵੀਰ ਜੀ ਕਹਿੰਦੇ ਸਟੋਰੀ ਦੇਖ ਕੇ ਆ ਗਏ, ਸਟੋਰੀ ਦੀ ਇਹਨਾਂ ਦੀ, ਇਹਨਾਂ ਉਹ ਲੈ ਕੇ ਆ ਓਏ ਮੁੰਡੇ ਵਾਸਤੇ।
ਪਨੀਰ ਵਾਲਾ ਦੀ। ਇਹਦਾ ਕਹਿ ਕੇ ਆਓ ਬਾਹਰ, ਅੰਦਰ ਭੇਜ ਦਿਓ। ਖਾ ਜਾਂਦੇ ਪਾਪੀ ਇਹਦੇ।
ਪਾਪੀ ਆਏ। ਹੋਰ ਬਾਈ ਸੱਟ ਨਹੀਂ ਯਾਰ।
ਨਹੀਂ ਨਹੀਂ, ਬਹੁਤ
ਆਹ ਦੇ ਪਿਆ ਮਾਲ ਥੱਲੇ ਵੀ।
ਹੈ ਤਾਂ ਮੈਂ ਇਹ ਦੱਸੀ ਵਾਲੀ ਗੱਲ ਇਹ ਸੀ ਆ ਖਾਲਾ ਖਾ।
ਕਿੱਧਰ ਵੜਦਾ, ਜਿਹੜੀ ਚੀਜ਼ ਮਾਰਾ ਆਇਆਗਾ ਉਹ ਤਾਂ ਖਾ ਲਾ।
ਅੱਜ ਹੀ ਆ, ਕਿਤੇ ਕਦੇ ਆਇਆ ਨਹੀਂ ਹੁੰਦਾ।
ਅੱਜ ਨਵੀਆਂ ਨਵੀਆਂ ਆਈਟਮਾਂ ਮਿਲਣੀਆਂ ਗੁਰਦੁਆਰੇ ਦੇਖਣ ਨੂੰ, ਬਾਬਾ ਜੀ ਨੇ ਕਹਿਤਾ। ਆ ਜਾ ਮੈਟ ਵਿਛਾਈਏ।
ਚੱਲ ਦੇਖੀ ਆ ਤੂੰ ਕੋ ਸਾਹਿਬ, ਕੋ ਸਾਹਿਬ ਪੂਰੇ ਹੋਈ ਆ ਤੂੰ ਕੋ ਸਾਹਿਬ ਜਾ। ਉਹ ਤਾਂ ਨਹੀਂ ਫਾਈ ਵੱਢ ਕੇ ਪਿਛਲੇ ਵਲੌਗ ਚ ਦੇਖਿਆ, ਹਰ ਇੱਕ ਦੁਬਾਰਾ ਇਕੱਠੇ ਕਰਿਆ, ਦੇਖ ਲਓ ਜਮਾਂ ਰੋਲ ਮਾਰ ਕੇ।
ਲੈ ਫੜ ਤੰਮੀ। ਹੈਪੀ ਬਰਥਡੇ ਜੀ, ਹੈਪੀ ਬਰਥਡੇ ਵੀਰੇ। Thank you party ਵੀਰੇ। ਅਰੇ ਪਰਨ ਨਹੀਂ ਬੰਨ ਗਏ ਆਪਾਂ।
ਆ ਹੁਣ ਤੂੰ ਸੋਚੇਗਾ ਵੀ ਗੁਰਦੁਆਰੇ ਮੈਟ ਮੂਟ ਗੋਲ ਕੀਤਾ ਜਿਹੜੀ ਆ ਲੋਕ ਸਫਾਈ ਕਰਦਾ।
ਲੱਗਦਾ ਮੈਨੂੰ। ਓਏ ਇੱਕ ਮਿੰਟ ਘੱਟ ਆ ਮੈਨੂੰ ਲੱਗਦਾ। ਸਾਰੀ ਵਾਰ
ਗਾਹਾਂ ਨੂੰ ਹਰਦੀ ਤੈਨੂੰ ਸਾਈ ਦੇ ਦਈਏ ਬਈ।
ਦੇ ਦੋ, ਦੇ ਦੋ, ਪਾਣੀ
ਹਲਵਾਈ ਵਾਲਾ ਕੰਮ ਤਾਂ ਤੂੰ ਹੀ ਸਾਂਭ ਲੈਣਾ ਯਾਰ।
ਹੌਲੀ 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 ਸਿੱਖ ਲਾ ਦੇ ਆਪਣੀ ਬਸ ਹੁਣ। ਅੱਛੀ ਸੱਚੀ ਬਸ ਆਪਣਾ ਅੱਜ ਮੈਂ ਟਾਇਰ ਹੀ ਕਰ ਦੇਣਾ ਆਪਾਂ ਹੁਣ ਬਸ ਇਹਦੇ ਤੇ ਕੋਈ ਤਾਂ ਨਹੀਂ ਸਾਈਡ ਤੇ।
ਬਸ ਤੈਨੂੰ ਖੋਲ ਦੇਣੀ ਆ ਹਲਵਾਈ ਦੀ ਦੁਕਾਨ ਹੁਣ।
ਨਾ ਨਾ ਨਾ, ਨਹੀਂ ਖੋਲਣੀ ਆਪਾਂ। ਹਾਂਜੀ।
ਲਓ ਜੀ, ਸਾਡੇ ਸੇਵਾਦਾਰ ਹੋਰ ਪਹੁੰਚ ਗਏ ਜੋਤ ਢੀਂਡਸਾ। ਇਹਨਾਂ ਨੂੰ ਪੁੱਛ ਰਹੇ ਆ ਵੀ ਪਕੌੜਿਆਂ ਦਾ ਰਿਜ਼ਲਟ ਕਿੱਦਾਂ ਦਾ, ਵੀ ਹਲਵਾਈ ਨੇ ਵਧੀਆ ਕੱਢਿਆ ਪਨੀਰ ਵਾਲਿਆਂ ਦਾ? ਸੈਂਪਲ ਦੱਸੋ ਜੀ।
ਇੱਕ ਨੰਬਰ ਆ ਮਾਹੌਲ।
ਇੱਕ ਨੰਬਰ ਆ ਮਾਹੌਲ। ਤੇ ਅੱਜ ਤੁਹਾਨੂੰ ਉਹ ਮੂਰਤਾਂ ਗੁਰਦੁਆਰਾ ਸਾਹਿਬ ਦੇਖਣ ਨੂੰ ਮਿਲਣਗੀਆਂ ਜਿਹੜੀਆਂ
ਜਿਹੜੀ ਕਦੇ ਆਈ ਆ ਆਪਣੀ।
ਲਾਲ ਮਾਲ।
ਲਾਲ ਲਾਲ।
ਇੱਕ ਦਾ ਹਰੇਕ ਇੱਕ ਇਕੱਠੇ ਹੀ ਖੜੇ ਆ, ਖੜੇ ਖੜੇ ਇਕੱਠੇ ਹੀ ਆ।
ਇਕੱਠੇ ਹੀ ਖੜੇ ਦੋਨੇ। ਇਹ ਅੱਗੇ ਤਾਂ ਕਦੇ ਆਏ ਨੇ, ਅੱਜ ਪਕੌੜੇ ਅੱਜ ਆ ਗਏ।
ਪਨੀਰ ਵਾਲੇ ਤਾਂ ਕਰਕੇ।
ਉਹ ਵੀ ਪਨੀਰ ਵਾਲਾ ਕਰਕੇ ਆਏ ਆ ਵੀ।
ਇਹਨਾਂ ਨੂੰ ਤਾਂ ਫਿੰਗਰਾਂ ਕੱਢੀਆਂ ਹੁਣ ਆਲੂ ਵਾਲੀਆਂ, ਗੇਟ ਤੇ ਮੁੜੇ ਹੁਣ।
ਹਾਂ, ਉਹ ਵੀ ਠੰਡੀਆਂ।
ਹਾਂਜੀ।
ਕੀ ਆ ਜੀ?
ਆਹ ਦੇਖ ਲਓ ਬਾਈ ਦਾ ਸੈਂਪਲ, ਦੱਸੋ ਕਿੱਦਾਂ ਦਾ ਫੀਲ ਹੋ ਰਿਹਾ ਅੱਜ 1.5 ਸਾਲ ਬਾਅਦ ਗੁਰਦੁਆਰੇ ਬਾਅਦ?
ਬਹੁਤ ਵਧੀਆ ਸੀ। ਥੋੜਾ ਖਾਣ ਹੀ ਆਇਆ, ਹੋਰ ਕੀ ਕਰਨਾ ਹੈ। ਮੱਥਾ ਟੇਕਿਆ ਓਏ? ਫੇਰ ਠੀਕ ਆ।
ਰੋਜ਼ ਆਇਆ ਕਰਨਾ ਰੋਜ਼। ਕੱਲ ਨੂੰ ਆਏਗਾ?
ਲੈ
ਤੂੰ ਤਾਂ ਵੀ ਚੱਕਰ।
ਅਰੇ ਗੱਲ ਦਾ ਉਸਤਾਦ ਆ ਗਿਆ, ਉਸਤਾਦ ਆ ਗਿਆ।
ਮਨਪ੍ਰੀਤ ਦਾ ਉਸਤਾਦ ਆ। ਹੁਣ ਇਹਨਾਂ ਨੇ ਡੂਸਰ ਬੀਹੀਆਂ ਜੀ ਲਾਉਣੇ ਆ। ਸਰਕਾਰੀ ਕੰਮ ਇਹਨਾਂ ਦੇ ਕੋਲੇ ਲੈ ਲਿਆ ਬਾਈ, ਇਹਨਾਂ ਨੇ ਸਾਰਾ ਕੰਮ ਫੜ ਲਿਆ। 5 ਸਾਲ ਦੀ ਫੁੱਲ ਗਾਰੰਟੀ ਆ।
ਦੂਸਰਾ ਹੈ।
ਜਿੱਦੇ ਵੋਟਾਂ ਪੈ ਗਈਆਂ ਉਹਦੇ ਛੇਵੇਂ ਸਾਲ ਬਸ ਜਦੀ ਲੀਕਿੰਗ ਕਰ ਦੇਣੀ ਆ।
ਲੀਕ ਹੈ ਸ਼ੁਰੂ ਪੈਪ।
ਬਾਈ ਉਹਨੇ ਡੂਸਰ ਉਹਨਾਂ ਨੂੰ ਕੱਲ ਉਹ ਹੋ ਗਿਆ, ਕੱਲ ਝਿੜਕਾਂ ਪੈ ਗਈਆਂ ਸੋਨੀ ਗੋਪ ਤੋਂ। ਕਹਿੰਦਾ ਕਹਿੰਦਾ ਭੈਣ ਦਾ ਯਾਰ ਚਾਰ ਕੁ ਜਣਿਆਂ ਨੂੰ ਬ੍ਰੈਡ ਖਵਾਈ ਜਾਂਦਾ, ਪਰੇ ਉਰੇ ਵੀ ਗੇੜਾ ਦੇ ਲਾ।
ਕਿਉਂ? ਚਾਰ ਕੇ ਜਾਣੇ ਨੂੰ ਕੋਈ ਨਹੀਂ ਸੀਗਾ, ਸਾਰਿਆਂ ਦੇ ਗੋ।
ਓਏ ਮਣੀ ਦਾ ਉਹ ਕਰਨਾ ਆਪਾਂ ਹਾਂ, ਮਨਪ੍ਰੀਤ ਦਾ ਪੀਡੀਐਫ ਕਰਨਾ ਉਹਨੂੰ ਆਪਾਂ ਭੇਜਣਾਗਾ।
ਸਰਟੀਫਿਕੇਟ ਦੇ ਮਣੀ ਸੱਚ ਤੂੰ ਸਾਈਨ ਕਰਦੇ ਸਾਡਾ ਸਰਟੀਫਿਕੇਟ ਦੇ।
ਇਹ ਲੱਗ ਜਾਂਦੀ। ਉਹ ਤਾਂ ਸਾਡਾ ਬੜਾ ਹੀ ਕਰੂਗਾ।
ਤੁਹਾਡਾ ਬੁੜਾ ਹੀ ਕਰੂਗਾ।
ਆਪਣੀ।
ਚੇਲਾ ਉਹਦਾ ਸੀ ਕਿ ਤੇਰਾ ਸੀ OTT?
ਚੇਲਾ ਮੇਰੇ ਬੁੜੇ ਦਾ। ਇਹਦੇ ਬੁੜੇ ਦਾ ਚੇਲਾ ਸੀ।
ਅੱਛਾ।
ਇਹ ਕਹਿੰਦਾ ਕਿਵੇਂ ਕੰਮ ਸਿਖਾਉਣ ਤੋਂ ਪਹਿਲਾਂ
ਕਹਿੰਦਾ ਛੇੜੀ ਪੈਪ ਨੂੰ ਹੱਥ ਪਾ ਲਿਆ, ਉਹ ਮੈਂ ਮਿਸਾਲ ਲੱਗ ਗਈ, ਕਹਿੰਦਾ ਲੀਕ ਸਟਾਰਟ ਹੋਣੀ ਹੈ।
ਕੰਮ ਇਹ ਕਹਿੰਦਾ ਨਹੀਂ, ਕੰਮ ਸਿਖਾਉਣ ਤੋਂ ਪਹਿਲਾਂ ਕੀ ਕਰਨਾ OTT ਨੂੰ?
ਲੀਕ ਹੁੰਦੀ ਮੇਰੇ ਸਾਲੇ 6 ਫੁੱਟ ਉਹਦਾ, 6 ਫੁੱਟ ਤੱਕ ਡੂੰਘਾ ਟੋਆ ਪੱਟ ਲੈਂਦਾ।
ਕਹਿੰਦਾ ਮਣੀ ਕਹਿੰਦਾ, ਓਏ ਮਣੀ ਕਹਿੰਦਾ ਕੰਮ ਸਿੱਖਣਾ, ਕਹਿੰਦਾ ਪਹਿਲਾਂ 6 ਮਹੀਨੇ ਤੱਕ ਹੋਈ। ਉਹ ਕਹਿੰਦਾ ਜੋੜ ਮੈਂ ਲਾਇਆ ਕਰੂੰਗਾ, ਕਹਿੰਦਾ ਟੋਏ ਦਾ ਬੁੜਾ ਪੱਟ ਦਿਆ ਕਰੂਗਾ।
ਤੇ ਤੁਹਾਡਾ ਬੜਾ ਯਾਰ ਲੰਬਰ ਆ, ਤੁਹਾਡਾ ਬੜਾ ਟੋਆ ਇੰਨਾ ਡੂੰਘਾ ਉਹ ਪੱਟ ਲੈਂਦਾ। ਟੋਆ ਵੀ ਫਿਰ ਜੋੜ ਲਾਏਗਾ ਤੂੰ ਉੱਤਰ ਕੇ ਵਿੱਚ। ਨਹੀਂ, ਟੋਆ ਇੰਨਾ
ਮੈਂ ਨਾ ਕਿਰਾ ਉੱਤੇ ਗੁਰ
ਮੈਂ ਬਾਲਟੀ ਭਰ ਲਈ ਪਨੀਰ ਦੇ ਪਕੌੜਿਆਂ ਦੀ, ਬਾਕੀ ਚੱਲੇ ਆਪਾਂ ਉੱਧਰ ਲੱਗੇ ਸੰਗਤ ਕਰਨੀ। ਬਰਦਾਸ਼ਤ ਹੋ ਗਈ ਬਸ। ਸ਼੍ਰੀ ਵਾਹਿਗੁਰੂ। ਪਕੌੜੇ ਸੇਵਾ ਚੱਲੀ ਜਾਂਦੀ, ਵਰਤਾਈ ਜਾਂਦੇ ਉੱਧਰ ਸਾਰੇ ਇਕੱਠੇ ਕਰ ਲਾ ਦੇ ਟੈਡ। ਇਹ ਸੇਵਾਦਾਰ ਆਪਣੇ ਕਿੱਧਰ ਗਏ? ਇਹਦਾ ਸੇਵਾਦਾਰ ਅੰਦਰ ਬੈਠੇ, ਖੜ ਜਾਓ ਦਿਖਾਉਣਾਗਾ। ਲੈ ਸਾਰੇ ਸੇਵਾਦਾਰ ਆ ਬੈਠੇ ਅੰਦਰ, ਅੰਦਰ ਬੈਠੇ ਆ ਸਾਰਾ ਸੇਵਾਦਾਰ ਅੰਦਰ ਹੀ ਬੈਠੇ ਆ।
ਆ ਗਏ ਜੀ।
ਆ ਗਏ, ਆ ਗਏ।
ਇੱਧਰ ਵੀ ਦਿਖਾ ਵੱਡੇ।
ਓਏ ਸੇਵਾ ਸੁਵਾ ਕਰ ਲਾ ਬਾਹਰੇ ਜਾ ਕੇ।
ਮਾੜਾ ਕਰਿਓ, ਤੁਸੀਂ ਖਾਈ ਜਾਂਦੇ ਹੋ।
ਆਹ ਦੇ ਵੀਰੇ ਸੇਵਾ ਖਾਣ ਤੋਂ ਵੱਡੀ ਸੇਵਾ, ਵਰਤਾਉਣ ਤੋਂ ਵੱਡੀ ਸੇਵਾ ਛਕਣ ਦੀ।
ਬੁੱਲਾ ਸਭ ਤੋਂ ਦੋ ਲਾ ਕੇ ਆਇਆ ਇੱਕ
ਬੁੱਲੇ ਸਮੋਸੇ ਵੀ ਖਾ ਗਿਆ।
ਸਮੂਹ ਵੀ ਖਾ ਕੇ ਆਇਆ ਬੁੱਲਾ ਦਾ।
ਸਮਾਰ ਕੇ ਜੇ ਬਹਿ ਜਾ।
ਚੱਲ ਸਮਾਨ ਸਹੀ ਆ।
ਰਾਜੂ ਬਣਾ ਰਾਜੂ।
ਪਕੌੜੇ ਲੈਣੇ ਕਿਹਨੇ? ਪਕੌੜੇ ਪਵਾ ਲਓ।
ਓਏ ਜੋਬਨ ਤੋਂ ਵਕਤ ਕਿੱਦਾਂ ਦਾ ਫੀਲ?
ਉਹ ਕੀ ਆ ਗਿਆ ਤੇਰਾ, ਆ ਗਿਆ ਤੈਨੂੰ ਕੀ ਪਾਈ।
ਕੈਮਰਾ ਸਾਫ ਕਰ ਲਈ। ਤੇ ਭਾਂਡੇ ਭੂੰਡੇ ਸਾਰੇ ਸਾਫ ਤੇ ਜੋ ਬਣਾਉਣੇ ਅੱਜ ਤੀ ਮੈਡ ਮੁੜ ਇਕੱਠੇ ਕਰਤੇ। ਮੈਂ ਲਾ ਕੇ ਚਾਹ ਪੀਣ ਲੱਗ ਗਿਆ ਸੀ ਮੈਂ, ਤੇ ਮੈਂ ਚਾਹ ਚੂਹ ਪੀਣ ਲੱਗ ਗਿਆ ਸੀ ਤੇ ਕਰਕੇ। ਬਾਕੀ ਆ ਖੜਿਆ ਸੇਵਾਦਾਰ। ਹਾਂ ਵਧੀਆ ਜੀ। ਤੂੰ ਕਿ ਸਾਡੇ ਕੋਲ ਉਹ ਡੱਬਾ ਜਿਹਾ ਛੱਟ ਗਿਆ ਹੈ।
ਇਹ ਕੋਈ ਨਾ, ਉਹ ਕੱਲ ਸੁਬਾ ਫੇਰ ਜਿਵੇਂ ਪਰਸੋਂ ਦਾ ਟੋਬੇ 'ਚ ਟੋਬੇ ਹੀ ਲਾਈ ਜਾਵੇ, ਉਵੇਂ ਕੱਲ ਸਵੇਰੇ ਸਵੇਰੇ ਲਾਏ ਹੋਣੀ ਆ ਗੱਡੀ ਆਪਾਂ।
ਟੋਬੇ ਚ ਹੀ ਲੈ ਗਿਆ ਤਾਂ ਜੀ। ਹਾਂ,
ਉਹ ਦੋ ਉਹਨੂੰ ਪਾ ਦੇਣ ਚੱਕ।
ਦੁੱਧ ਦੀ ਕੇਨੀ ਚੱਕ ਲਈ। ਆਪਾਂ ਆਈਏ ਡੈਰੀ ਚ। ਹੈ ਡੈਰੀ ਕੋਲ ਹੀ ਆ ਆਪਣੇ ਬਸ। ਯਾਰ ਚੱਕਰ ਪਤਾ ਨੀ ਕੀ ਆ, ਕੈਮਰਾ ਸਾਫ ਕਰਨਾ ਮੈਂ ਇੱਕ ਵਾਰੀ ਯਾਰ।
ਆ ਮੈਂ ਕਿਹਾ ਤੇਰੇ ਇਕੱਠੇ ਕਰ ਦਈਏ, ਬਾਕੀ ਸਾਰਾ ਸਾਮ ਸਾਂਭ ਤਾ ਤੰਮੀ ਤੇ ਇੱਧਰ ਜੋਤ ਭਾਂਡੇ ਸਾਂਭੀ ਜਾਂਦੇ, ਧੋਤੇ ਇਹਨਾਂ ਨੇ ਸਾਰੇ। ਤੇ ਲਗਭਗ ਝਾੜੂ ਲੈ ਗਿਆ, ਝਾੜੂ ਜੱਗ ਨੇ ਮਾਰ ਦੇਣਾ ਕਹਿੰਦੇ।
ਜੱਗ ਝਾੜੂ ਵਾਲਾ।
ਹਲਵਾਈ ਕਹਿੰਦੇ ਆਸ਼ੂ।
ਆ ਦੇਖਦੇ ਹੋਰ ਹੀ ਕਹਿੰਦੇ
ਕੀ ਕਹਾ ਜੀ? ਅਸੀਂ ਕਹੋ ਨਹੀਂ ਕਹਾ, ਹਲਵਾਈ ਕਹਿੰਦੇ ਦੇਖ ਲੈ ਵੀ ਤੈਨੂੰ ਹਲਵਾਈ।
ਜਾਣ ਜਾਣ ਪੰਗੇ ਲੈਂਦੇ ਆ ਯਾਰ ਉਹਦੇ ਨਾਲ ਵਿਚਾਰੇ ਨਾਲ ਭਗਤਾ ਵਾ।
ਹਾਂ, ਜੇ ਕਿਸੇ ਨੇ ਹਲਵਾਈ ਨਾਲ ਕਨੈਕਟ ਕਰਨਾ ਬਈ, ਪਿੰਡ ਇਹਦਾ ਛਾਪਾ ਗਾ, ਠੀਕ ਆ, ਪੰਡੋਰੀ ਕੋਲੇ। ਹਲਵਾਈ ਨੰਬਰ ਬੋਲਿਆ ਹੁੰਦਾ ਕਿ ਕਨੈਕਟ ਕਰਨਾ ਤੁਹਾਡੇ ਨਾਲ ਕਰ ਸਕਦਾ ਜੀ ਕੋਈ।
ਹਾਂ, 6239100107।
ਦੁਬਾਰੇ ਬੋਲਿਆ।
6239100107।
ਆ ਕਰ ਲਿਓ ਕਨੈਕਟ ਕਿਸੇ ਨੇ ਪਕੌੜੇ ਕਢਾਉਣ ਨੂੰ, ਵਿਆਹ ਦਾ ਕੰਮ ਕਰਨਾ ਹੋਵੇ, ਛਾਪਾ ਪਿੰਡ ਆ ਪੰਡੋਰੀ ਕੋਲੇ ਕਹਿੰਦੇ ਹੈ। ਜਾਗਣ ਦੇ ਦੇ ਹੈ ਓਏ। ਜਿਹੜੇ ਵੀਰ ਭਰਾ ਦੇਖਦੇ ਨਾ ਖੁਰਚਣ ਵਾਲਾ ਪਤਾ ਲੱਗ ਹੀ ਜਾਊਗਾ। ਸਟਾਰਟਿੰਗ ਤੋਂ ਦੇਖਦੇ ਜਾਣਗੇ ਬਲੌਗ ਕਿੱਥੇ ਵਰਤ ਜਾਂਦਾਗਾ। ਲੱਗ ਜੂ ਪਤਾ, ਮਹੀਨੇ ਦੋ ਹੀ ਰਹਿ ਗਏ, 2 ਮਹੀਨੇ ਰਹਿ ਗਏ ਬਸ।
ਉਹਲੇ ਮਹੱਲੇ ਤੇ ਵੀ ਇਹੀ ਚੱਲਣਾ।
ਹਾਂ, ਇਹ ਹੋਲੇ ਮਹੱਲੇ ਇਹੀ ਚੱਲਣਾ ਖੁਰਚਣਾ। ਸਾਫ ਕਰਕੇ ਉਹ ਉੱਥੇ ਰੱਖ ਦੇਣਾ ਸਾਈਡ ਤੇ। ਤੁਮ ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਲੋਟ
ਹਾਂ, ਕਿਉਂ ਅੱਜ? ਹਾਂਜੀ।
ਕਹਿੰਦੇ ਅੱਜ ਲੱਗੇ ਕਹਿੰਦੇ ਬ੍ਰੈਡ ਬਣਾਉਣ, ਕਹਿੰਦੇ ਸਿਰਫ ਸੈਂਪਲ ਕਹਿੰਦੇ ਇੱਕ ਫਰਾਈ ਕਰ ਕਰਕੇ
ਪਹਿਲਾਂ ਇੰਨਾ ਕੁ ਬਣਾ ਕੇ ਪਹਿਲਾਂ ਇਹਨਾਂ ਨੂੰ ਖਵਾ ਦੇ। ਹਾਂ, ਲੋਟਾ
ਬਣਾਉਣਾ। ਤੇ ਲਗਭਗ ਟਾਈਮ ਹੋ ਗਿਆ ਕਰੀਬ 3:30 ਦਾ ਟਾਈਮ ਹੋ ਗਿਆ।
ਬਸ। ਮਿਰਚ ਦੇਖੋ, ਹੋਰ ਪਾਉਣਾ?
ਆਪ ਵੀ ਅੱਜ ਹਲਵਾਈ ਤਾਂ ਆਇਆ ਨਹੀਂ, ਆਪ ਹੀ ਬਣਾਉਣ ਲੱਗ ਗਏ ਸਵੇਰੇ।
ਅੱਛਾ,
ਅੱਜ ਸਾਜਰੇ ਆ ਗਏ। ਬਸ ਚਾਹ ਧਰਤੀ। ਮੈਂ ਬਲੌਗ ਲੇਟ ਸ਼ੁਰੂ ਕਰਿਆ ਜਾਣ ਕੇ ਕਿ ਉਹਦਾ ਕੰਮ ਜਿਹਾ ਕਰ ਲਈ, ਫਿਰ ਬਲੌਗ ਬਣਾ ਲਾਂਗੇ। ਲਗਭਗ 3:30, 3 ਵੱਜ ਗਏ ਹੋਣਗੇ ਅੱਜ। ਕਹਿੰਦਾ ਬਾਬਾ ਜੀ ਬੋਲਣ ਲੱਗਿਆ ਨਹੀਂ, ਤੇ ਆਪ ਹੀ ਦੇਖ ਲਓ ਚਾਹੇ।
ਹੋਰ ਬਾ
ਔਰ ਇਹ ਉਹ ਲਗਭਗ ਮੇਰੇ ਹਿਸਾਬ ਨਾਲ 60 ਕੁ ਬ੍ਰੈਡ ਪਏ। ਕਿੰਨੇ ਬ੍ਰੈਡ ਆ ਤੰਮੀ?
70 70।
70।
ਕੱਲ ਮੈਂ ਪਾਣੀ ਆ।
ਉਹ ਤੇ ਆ ਵੀ ਲੱਗ ਗਏ ਬਣਾਉਣ ਬ੍ਰੈਡ। ਚਾਰ ਨੇ ਸਾਡੇ ਕੋਲ ਹੈਗੇ ਸੀ ਬ੍ਰੈਡ, ਤੇ ਬਾਕੀ ਥੋੜੇ ਜਿਹੇ ਬਣਾ ਲਈਏ, ਬਾਕੀ ਬਾਅਦ ਚ ਬਣਾਵਾਂਗੇ। ਕਿਉਂ ਤੰਮੀ?
ਸਾਡੇ ਹਲਵਾਈ ਸਾਹਿਬ ਇੱਕ ਆ
ਮੈਂ ਇਹਦਾ ਆ ਵੀ ਚੱਕਦਾ ਹਲਵਾਈਆਂ ਨੇ ਕੰਮ।
ਇੱਕ ਸਾਡਾ ਗਿਆ ਹੋਇਆ ਹਲਵਾਈ ਦੁਬਈ, ਇੰਪੋਰਟ ਕਰਤਾ ਉਹਦਾ, ਭੇਜਦਾ। ਉਹ ਹਲਵਾਈ ਸਿਰਾ ਹੀ ਸੀ।
ਉਹ ਹਾਂ, ਇੰਪੋਰਟ ਕਰਨ ਲੱਗਾ ਨੂੰ ਮਿਲਾਵਾਂਗੇ ਤੁਹਾਨੂੰ ਕੋਈ ਨਾ।
ਉਹ ਹਲਵਾਈ ਨਾਲ ਹੋਰ ਹੀ ਰਾਤ।
ਹਲਵਾਈ ਤੂੰ ਜਾਣਦੀ ਆ ਆਪਣੀ ਦਾ ਫਿਰ
ਹਾਂਜੀ ਹਾਂ, ਉਹ ਇੱਧਰ ਹੀ ਪਈ ਆ।
ਲਿਆਉਂਦਾ। ਇੱਧਰ ਹੀ ਪਈ ਆ, ਆਹੀ ਚੱਕ ਲਾ ਅਸਮਾਨ ਸਮੂਨ ਵਾਲੀ। ਉਧਰੋਂ ਲਿਆ ਇੱਕ ਨਵੀਂ ਯਾਰ, ਧੋ ਲਾਂਗੇ, ਹੋਰ ਕੀ ਆ।
ਤੇ ਇੰਨੇ ਕੁ ਨਾ ਕੱਢੇ ਹਜੇ। ਕਿਵੇਂ ਲੱਗਾ ਟੇਸਟ? ਭੋਗ ਲਵਾਇਆ ਪਹਿਲਾਂ ਸੀ, ਫਿਰ ਟੇਸਟ ਕਰ, ਪੂਰਾ ਵਧੀਆ ਹੈਗਾ। ਪਰ ਥੋੜਾ ਗਾੜ੍ਹਾ ਸੀ, ਪਤਲਾ ਕਰ ਦਈਏ। ਮੈਂ ਕਿਹਾ ਬਾਬਾ ਜੀ ਬੋਲਣ ਲੱਗ ਗਏ ਹੁਣ। ਪਰ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂ ਯਾਰ ਨਾਲ ਇਹਦੇ। ਮੈਂ ਤਾਂ ਪਕੌੜੇ ਆ ਕੱਢ, ਬ੍ਰੈਡ ਕੱਢਦਾ ਸੀ, ਨਾਲ ਕੋਈ ਵੀਡੀਓ ਬਣਾਉਣ ਵਾਲਾ ਹੋਵੇ ਨਾ। ਕਿ ਪਹਿਲਾਂ ਅਰਮਾਨ ਬਣਾ ਦਿੰਦਾ, ਕੋਈ ਹੋਰ ਬਣਾ ਦਿੰਦਾ ਸੀ। ਹੁਣ ਕੋਈ ਆਇਆ ਨਹੀਂ ਕੋਈ ਅੱਜ 6 ਵਜੇ, ਹੁਣ 4:30 ਵੱਜ ਗਏ ਹੁਣ। ਦੇਖੋ ਸੀ ਪੂਰੇ ਓਕੇ ਰਿਪੋਰਟ ਲਾ ਕੇ ਕਹਿੰਦੇ ਹੁਣ ਟੱਬ 'ਚ ਹੀ ਬਣਾਉਣ ਲਾ ਕੇ, ਇਕੱਠਾ ਹੀ ਬਣਾਉਣਾ ਹੁਣ ਸਾਰਾ ਹੀ। ਮਿਰਚਾਂ ਮੁਰਚਾਂ ਪਾਤੀ, ਸਮਾਨ ਸਮੂਨ ਪਈ ਜਾਂਦਾ। ਕਿਵੇਂ ਅਰਾਰੋਟ ਲਿਆਉਣਾ
ਲਓ ਜੀ।
ਆ? ਨੂਨ ਰਹਿ ਗਿਆ ਪਾਉਣ ਵਾਲਾ ਕੱਲਾ, ਨੂਨ ਨਹੀਂ ਪਾਇਆ ਕੱਲਾ, ਬਾਕੀ ਸਾਰਾ ਪੈ ਗਿਆ। ਆ ਧਨੀਆ ਪਾ, ਧਨੀਆ ਪਾ ਦੇ। ਜੀਰਾ, ਅਜਵਾਇਣ, ਧਨੀਆ, ਨੂਣ, ਮਿਰਚ ਤੇ ਬੇਕਿੰਗ ਪਾਊਡਰ, ਆਹ ਸਮਾਨ ਪਾਇਆ ਇਹ 'ਚ ਇੰਨਾ ਕੁ।
ਦੇਖੋ ਜੀ ਆ ਕੇ ਮੈਂ
ਨੂਣ।
ਨੂਣ ਪਾਉਣੇ ਆ ਜੀ। ਚੱਕਾ ਜੀ ਨੂਣ। ਲਓ ਜੀ, ਕਰੋ ਹੁਣ ਠੀਕ ਹੈ।
ਲੋ ਜੀ, ਬਹੁਤ ਆ। ਹੋਰ
ਹਾਂਜੀ ਹਾਂ, ਇਹ ਤਾਂ ਬਾਅਦ ਚ
ਬਾਕੀ ਬਾਅਦ ਚ ਪੈ ਜਾਊਗਾ। ਮੈਂ ਤਾਂ ਖੜ ਜਾ ਪਹਿਲਾਂ ਨਾ ਦੇਖਣ ਦੇ ਨਾਲ ਦੇਖੋ ਚੈਨਲ ਸਬਸਕ੍ਰਾਈਬ ਕਰਿਆ ਕਿ ਨਹੀਂ ਕਰਿਆ ਮੇਰਾ।
ਕੀ ਆ, ਕੀ ਆ?
ਲੱਭਾ ਨਾ, ਖੜ ਜਾ।
ਹਾਂ।
ਹਰਦੀ ਚ ਗਲਤ।
ਉਹ ਹੈ ਬਗੀੜੀ ਭਰਤਾ ਮਾਮਾ ਭੂਰੀ ਤੁਰਿਆ ਜਾਂਦਾ ਤੂੰ।
ਉਹ ਖੜ ਜਾ, ਉਹ ਗਲਤ ਪੈ ਗਏ।
ਆਦਾ ਕੀ ਆ ਤੇਰਾ?
ਤੇਰੀ ਆਟੋ ਕਰੈਕਸ਼ਨ ਲੱਗੀ ਸੀ ਪਹਿਲਾਂ।
ਹਾਂਸ, ਉਹਦੇ ਬਲੌਗਸ ਉਹਦੇ ਆ ਗਏ।
ਆਹ ਦੇਖ ਲਾ ਓਏ, ਆਹ ਸਬਸਕ੍ਰਾਈਬ ਵੀ ਨਹੀਂ, ਆਹ ਦੇਖ ਲਾ ਵੀ ਕੀਤਾ, ਆਹ ਦੇਖ ਲਓ ਬੰਦੇ ਨੇ।
ਉਹ ਪਿਆ ਈ। ਲੈ ਆ ਲੈ ਆ ਲੈ ਆ ਲੈ ਆ ਲੈ, ਮੈਨੂੰ ਪਤਾ ਹੋਣ ਲੱਗਿਆ। ਇਹ ਚੱਕ ਸਬਸਕ੍ਰਾਈਬ।
ਆਹ ਤੁਸੀਂ ਵੀ ਕਰ ਸਾਰੇ ਕਹਿ ਦਿਆ ਕਰੋ ਤੰਮੀ।
ਬਾਈ, ਅੱਜ ਮੈਂ ਤੇਰਾ ਸਟੋਰੀ ਵੀ ਪਾ ਦੇਣੀ ਆ ਵੀ ਆਹ ਚੱਕੋ, ਇਹ ਬਲੌਗ ਨਵੇਂ ਨਵੇਂ ਸਾਡੇ ਆਉਣਗੇ ਹੁਣ।
ਹਾਂ ਠੀਕ ਹੈ।
ਲੈ ਦੇਖੀਏ। ਆਸਦੀਪ ਵੀਰੇ ਕਹਿੰਦੇ
ਅੱਕੇ ਵੀ ਆ ਗਿਆ। ਕਿਵੇਂ ਆ? ਅੱਜ ਬ੍ਰੈਡ ਆ ਗਿਆ ਪਕੌੜਿਆਂ ਨੂੰ।
ਖਾ ਲੋ, ਖਾ ਲੋ ਬ੍ਰੈਡ।
ਹਾਂ
ਹਾਂ, ਨਹੀਂ ਤਾਂ ਭੈਣ ਨੂੰ ਦਾਲ ਭੁਜੀਆ ਪੰਜਾਂ ਦਾ ਲੈ ਕੇ ਖਾ ਲਿਓ।
ਜੰਪ ਓਏ, ਬਦਾਣਾ ਬਦਾਣਾ।
ਹਾਂ, ਬਦਾਨਾ ਵੀ ਕਦੇ ਕਦੇ ਨਸੀਬ ਹੁੰਦਾ ਇਹਨਾਂ ਨੂੰ, ਕੋਈ ਭੋਗ ਤੇ ਤਾਂ ਸਰਦਾ ਨਹੀਂ।
ਤੇਰੀ ਸਾਦਾ
ਖਾਲਾ ਖਾਲਾ ਲੱਡੂ ਤੂੰ ਵੀ
ਆ ਅੱਜ ਇਹ ਅੱਜ ਹੀ ਚਟਨੀ ਮਿਲਣੀ, ਕੱਲ੍ਹ ਚਟਨੀ ਨਹੀਂ ਮਿਲਣੀ। ਬਾਲੇ ਬੋਤਲੇ ਬੋਤਲ ਜੀ ਨਵੀਂ ਲਾਦੀ ਕੱਲ ਪਨੀਰ ਵਾਲਾ ਨਾਲ ਕੱਲ ਲਿਆਂਦੀ ਜਾ।
ਇਹ ਬ੍ਰੈਡ ਸਾਡੇ ਨਾਲ ਹੀ ਮਿਲਦੇ ਆ ਤੇ ਗੁਰੂ ਘਰੇ ਹੀ ਮਿਲਦੇ ਆ ਇਹ। ਯਾਰ ਉਹਨਾਂ ਨਾਲ ਤਾਂ ਲਿਆਇਆ। ਕਹਿੰਦੇ ਇਹ ਵੀ ਫੋਨ ਬਾਈ ਕਿਹੜਾ ਆ? 17 ਪ੍ਰੋ ਆ, ਠੀਕ ਆ। ਕਿਹੜੀ ਕੰਪਨੀ ਦਾ?
ਇਹ ਵੀਰੇ 17 ਐਪਲ ਦਾ।
ਐਪਲ ਦਾ। ਭੈਣ ਦਾ ਕੈਮਰਾ ਤਾਂ ਐਡਾ ਤਾਂ ਮੂਵੀ ਵਾਲਿਆਂ ਕੋਲੇ ਨਹੀਂ ਹੁੰਦਾ ਜਿੱਡੇ ਜਿੱਡੇ ਇਹਦੇ ਲਾਏ ਪਿਆ। ਕਿਹੜਾ ਇਹ ਦੇਸੀ ਜਿਹਾ?
ਇਨਫਲੈਕਸ ਦਾ।
ਇਨਫਲੈਕਸ। ਅੱਛਾ, ਤੂੰ ਤਾਂ ਧੱਕ ਪਾਉਂਦਾ ਪੂਰੀ, ਇਹਨੂੰ ਫੇਲ ਕਰਦਾ। ਆਹ ਦੇ ਖੜਾ ਨਾਨੂ। ਨਾਨੂ, ਕਿੱਦਾਂ ਦਾ ਫੀਲ ਹੋ ਰਿਹਾ? ਲਾਈਏ ਬਾਈ ਡੂਸਰ ਉਧਰ ਬਾਈ ਉਹਨਾਂ ਨੂੰ ਬ੍ਰੈਡ ਦੇ ਇੱਕ। ਬਾਈ ਕੰਮ ਅੱਜ ਫੇਰ ਸੇਵਾਦਾਰ ਵੀਰ ਜੁਟੇ ਹੋਏ ਆ, ਬਹੁਤ ਵਧੀਆ ਸੇਵਾ ਚੱਲ ਰਹੀ ਆ। ਬ੍ਰੈਡ ਕਹਿੰਦੇ ਮੁੰਡੇ ਕਹਿੰਦੇ ਹਲਵਾਈ ਨਹੀਂ ਸੱਦਣਾ, ਇੱਕ ਹੀ ਆਪ ਹੀ ਕੱਢ ਦੇਣੇ ਆ। ਸਾਰਾ ਬੇਸਣ ਬੂਸਣ ਤਿਆਰ ਕਰਕੇ ਮੁੰਡਿਆਂ ਨੇ ਜਿੰਨਾ ਸਮਾਨ ਸੀ ਸਾਰਾ ਹਲਵਾਈ ਤੋਂ ਕੇਰਾਂ ਲਿਖਾ ਲਿਆ, ਹੁਣ ਆਪ ਹੀ ਲੱਗੇ ਪਏ ਆ ਸੇਵਾਦਾਰ। ਲਓ ਜੀ, ਬਲੌਗ ਤਿਆਰ ਆ। ਹਲਵਾਈ ਬਹੁਤ ਦੂਰੋਂ ਸੱਦੇ ਆ ਅਸੀਂ, ਜਗਾਧਰੀ ਤੋਂ ਹਲਵਾਈ ਸੱਦੇ ਹੋਏ ਆ ਜੀ, ਜੋ ਬ੍ਰੈਡ ਕੱਢ ਰਹੇ ਆ। ਪੂਰਾ ਐਕਸਪੀਰੀਅੰਸ ਆ। ਇੱਧਰ ਬੈਠੇ ਆ ਸੇਵਾਦਾਰ। ਕਿਉਂ ਸੇਵਾਦਾਰੋ, ਸੈੱਟ ਆ? ਉਧਰ ਅੰਕਲ ਜੀ ਵੀ ਬੈਠੇ ਆ ਸਾਡੇ ਨਾਲ। ਅੰਕਲ ਜੀ ਵੀ ਬਹੁਤ ਸੇਵਾ ਕਰਦੇ ਆ, ਸਵੇਰੇ 3 ਵਜੇ ਆ ਜਾਂਦੇ ਆ ਗੁਰਦੁਆਰਾ ਸਾਹਿਬ। ਆਹ ਦੇ ਨੌਜਵਾਨ। ਹਾਂ ਬਈ, ਇੱਧਰ ਯੋ ਢੀਂਡਸਾ ਵੀ ਤੁਹਾਡੇ ਸਾਹਮਣੇ ਰੂਬਰੂ ਕਰਨ ਲੱਗਿਆ। ਇਹ ਕਹਿੰਦੇ ਵੀ ਮੁੰਡਾ ਚਾਹ ਬਣਾਉਣੀ ਸੀ ਰਾਤ, ਜਾਗੋ ਵੀ ਦੇਖ ਕੇ ਆਇਆ ਤੇ ਚਾਹ ਦੀ ਸੇਵਾ ਵੀ ਕਰੀ ਜਾਂਦਾ। ਇਹ ਹਲਵਾਈ ਦਾ ਪੁੱਛੋ ਨਾ ਜੀ, ਬਹੁਤ ਦੂਰੋਂ ਸੱਦਿਆ ਹਲਵਾਈ, ਮੰਡੀ ਕੋਲੋਂ ਆਉਂਦਾ।
ਵੀ ਆਏ ਨਹੀਂ, ਆਸੂ ਸੂ ਆਏ ਨਹੀਂ, ਆਪ ਹੀ ਕੱਢੀ ਜਾਂਦੇ।
ਆਪ ਹੀ ਚੱਕਦੇ ਆ ਵੀਰੇ, ਆਪ ਹੀ।
ਕਿਲੋ ਤੇ ਖੜਾ ਕੈਮਰਾ ਸਾਫ ਜਿਹਾ ਕਰ ਲਈਏ। ਹੋ ਗਿਆ ਨਾ, ਖੜੇ ਸਮਾਰ ਕੇ ਕਰਨ ਨੂੰ ਕੈਮਰਾ ਸਾਫ ਜਿਹਾ। ਹਾਂਜੀ, ਕੇਟਲ।
Side on, side on, side on.
ਲੈ ਜਾਣਾ ਕਰਦੇ ਆ, ਖੜ ਜਾ। ਹੁਣ ਦੱਸੋ ਕਿਵੇਂ ਲੱਗਦਾ ਕੈਮਰੇ ਦੀ ਕੁਆਲਿਟੀ? ਧੁੰਦ ਪੈ ਗਈ ਬਹੁਤ। ਸੇਵਾਦਾਰ ਬੈਠੇ। ਝੂਠ ਨਾ ਬੋਲੀਂ, ਕਿੰਨਾ ਬੈਠਾ ਕਰੇ ਆਪ ਹੀ ਦੱਸ ਦੇ। ਸਵੇਰ ਦਾ।
ਨਾ।
ਸਵੇਰ ਪਹਿਲਾਂ ਹੀ ਆ ਓਏ, ਸਵੇਰ ਪਹਿਲਾਂ ਹੀ ਖਾਧਾ ਇਹਨੇ।
ਕਿਲੋ ਦਾ ਸੌਸ ਖਾ ਗਿਆ ਯਾਰ ਬ੍ਰੈਡਾਂ ਨਾਲ।
ਉਹ ਝੂਠ ਬੋਲਦਾ ਯਾਰ। ਬਸ ਸਾਰੀ ਸੇਵਾ ਤਾਂ ਹੁਣ ਹੋ ਗਈ। ਅੱਜ ਉਹ ਝਾੜੂ ਲਾਈ ਜਾਂਦਾ ਉਹਦੇ। ਸੇਵਾਦਾਰ ਬੈਠੇ ਸਾਰੇ। ਅੰਦਰ ਦੇਖੀਏ ਕੌਣ ਆ, ਅੰਦਰ ਤਾਂ ਮੇਰੇ ਹਿਸਾਬ ਨਾਲ ਕੋਈ ਹੈ ਹੀ ਨਹੀਂ, ਅੰਕਲ ਹੀ ਆ ਬਸ।
ਕਿਆ ਕਤਲ ਇੱਕ ਚੂਹੀ ਫੜ ਲਈ ਮੈਂ, ਭੱਜੀ ਫਿਰਦੀ ਸੀ। ਤੰਮੀ ਅੰਦਰੋਂ ਬਰਾਮਦ ਹੋਈ, ਕਣਕ ਵਾਲੇ ਢੋਲ ਚ ਬਰਾਮਦ ਹੋਈ ਆ। ਹਾਂ।
ਮਰਿਆ ਹੋਇਆ ਕਿ ਜਿਉਂਦਾ ਹੀ ਆ?
ਜਿਉਂਦਾ ਹੈਗਾ।
ਮਾਰ ਤਾਂ ਨੱਕ ਚ ਤਾਂ ਖੂਨ ਕੱਢਦਾ।
ਬਰਾਮਦ ਕਰਕੇ ਲਿਆ ਕਣਕ ਵਾਲੇ ਢੋਲ ਚ ਅੰਦਰੋਂ। ਹੈ ਕਣਕ ਵਾਲੇ ਢੋਲ ਚ ਬਰਾਮਦ ਕਰਕੇ ਲੈ ਕੇ ਇਹਨੂੰ ਮੈਂ ਆੜ ਦਾ ਗੱਡੀ ਇਹਨੂੰ ਮਾਰ ਕੇ ਲਿਆਇਆ, ਛੱਡਦਾ ਨਹੀਂ। ਕੀ ਹੋ ਗਿਆ?